ਐ ਬੱਕਰੀਆਂ ਵਾਲੇ ਕੋਈ ਐ ਨਹੀਂ ਹੁੰਦੇ ਬਾਈ, ਹੈ ਨਾ, ਵੀ ਆਪਾਂ ਅਕਸਰ ਆਪਣੀ ਸੋਚ ਰਹਿੰਦੀ ਵੀ ਲੈ ਯਾਰ ਇਹ ਤਾਂ ਬੱਕਰੀਆਂ ਲਈ ਫਿਰਦਾ, ਪਰ ਬਾਈ ਕੋਲੇ ਜਿਹੜੀਆਂ ਬੱਕਰੀਆਂ ਵੀਹ ਵੀਹ ਪੱਚੀ ਪੱਚੀ ਹਜ਼ਾਰ ਦਾ ਉਹ ਵੀ ਵੱਧਦੇ ਮੇਰੇ ਹਿਸਾਬ ਨਾਲ।
ਹਾਂ
ਕੀ ਕੀ ਜੇ ਆ- ਇਹਦਾ ਹੀ ਦੇਖੀ ਆਪਾਂ ਆਹ ਆਪਣੀ ਬੱਕਰੀ ਆ, ਇਹਦਾ ਕੀ?
ਹਾਂ ਬਈ, ਇਹ ਪੰਦਰਾਂ ਅਠਾਰਾਂ ਹਜ਼ਾਰ ਦੀ ਆ ਬਈ ਬੱਕਰੀ। ਇਹ ਬੱਕਰੀ ਹੈ ਨਾ, ਜਿਵੇਂ ਹੁਣ ਵੱਡੀ ਪੇਟੀ ਦੀ ਆ, ਇਹਨੇ ਪਿੱਛੇ ਐਤਕੀ ਚਾਰ ਮੇਮਣੇ ਦਿੱਤੇ ਸੀਗੇ।
ਠੀਕ ਹੈ।
ਜਿਹੜੀ ਆਹ ਬੱਕਰੀ ਖੜੀ ਆ, ਇਹਨੇ ਚਾਰ ਮੇਮਣੇ ਦਿੱਤੇ ਸੀਗੇ, ਜਾਣੀ ਕਿ ਵਧੀਆ ਆਪਣੇ ਲਵੇ ਦੋ ਤਿੰਨ ਤਿੰਨ ਮੇਮਣੇ ਜਾਣੀ ਕਿ ਦਿੰਦੀਆਂ ਨੇ ਬੱਕਰੀਆਂ।
ਠੀਕ ਹੈ। ਠੀਕ ਹੈ। ਦਿੰਦੀਆਂ ਨੇ ਬੱਕਰੀਆਂ।
ਹਾਂ, ਦੋ ਤਾਂ ਪੱਕੇ ਹੀ ਨੇਗੇ, ਜਾਣੀ ਕਿ ਤਿੰਨ ਤਿੰਨ ਵੀ ਵੱਡੀਆਂ ਬੱਕਰੀਆਂ ਤਿੰਨ ਤਿੰਨ ਵੀ ਦਿੰਦੀਆਂ ਨੇਗੀਆਂ ਆਪਣੇ ਲਵੇ, ਦੋ ਤਾਂ ਪੱਕੇ ਹੀ ਦਿੰਦੀਆਂ ਨੇਗੀਆਂ।
ਠੀਕ ਹੈ। ਫਿਰ ਦੇਖ ਲਓ ਵੀਰੇ, ਐ ਨਾ ਮੈਂ ਵੀ ਦੇਖਿਆ ਬੱਕਰੀਆਂ ਵਾਲਿਆਂ ਨੂੰ ਲੋਕ ਕੋਈ ਸਮਝਦੇ ਨੇ ਵੀ ਇਹ ਤਾਂ ਬੱਕਰੀਆਂ ਲਈ ਫਿਰਦੇ ਨੇ, ਢਾਂਗਾ ਮੋਢੇ ਤੇ ਧਰਿਆ ਹੁੰਦਾ ਹਨਾ ਵੀ ਖਾਨੀ ਇਹਨਾਂ ਕੋਲੇ, ਪਰ ਵੀਰੇ ਬੱਕਰੀਆਂ ਜਿਹੜਾ ਬਾਈ ਜਿਹੜਾ ਬੰਦਾ ਹਾਂ ਵੀ ਬਾਰਾਂ ਤੇਰਾਂ ਲੱਖ ਰੁਪਏ ਦੇ ਮਗਰ ਢਾਂਗਾ ਚੱਕੀ ਫਿਰਦਾ ਬੰਦਾ, ਕੋਈ ਐ ਨਹੀਂ ਹੁੰਦਾ ਬੱਕਰੀਆਂ ਵਾਲਾ ਵੀ ਕੋਈ ਲੋਪੜ ਜਿਹਾ ਤੁਰਿਆ ਫਿਰਦਾ।
ਹਾਂ ਹਾਂ ਬਈ, ਪਰ ਅਗਲਾ ਐ ਨਹੀਂ ਦੇਖਦਾ ਵੀ ਦਸ ਬਾਰਾਂ ਲੱਖ ਰੁਪਇਆ ਤੁਰਿਆ ਫਿਰਦਾ ਤੁਰਿਆ ਫਿਰਦਾ। ਹਾਂ ਹਾਂ
ਹਾਂ, ਇਹਦੇ ਵਿੱਚੋਂ ਵਧੀਆ ਪ੍ਰੋਫਿਟ ਆ ਰਿਹਾ।
ਬਈ, ਹਾਂ ਹਾਂ ਬਈ, ਕਿਉਂਕਿ ਆਪਾਂ ਨੂੰ ਹਲੇ ਤਿੰਨ ਕੁ ਸਾਲ ਹੋਏ ਨੇ ਰੱਖਿਆ ਨੂੰ, ਜਾਣੀ ਕਿ ਆਪਣੇ ਸਾਰੇ ਵੀਹ ਕੁ ਪਸ਼ੂ ਆਪਣੇ ਉਹ ਕਰੇ ਸੀਗੇ, ਹੁਣ ਆਪਣੇ ਲਵੇ ਸੱਠ ਪੈਂਹਠ ਹੋ ਗਏ ਤੇ ਅੱਠ ਭੇਡਾਂ ਨੇ, ਸੱਤ ਆਪਣੇ ਲਵੇ, ਤੇ ਭੇਡਾਂ ਵੀ ਆਪਣੇ ਲਵੇ ਜਾਮਣਾਪੁਰੀ ਨੇਗੀਆਂ, ਦੂਜੀਆਂ ਨਹੀਂ ਹੈਗੀਆਂ, ਤੇ ਕਾਜਲੀਆਂ ਜਾਮਣਾਪੁਰੀ ਭੇਡਾਂ ਨੇਗੀਆਂ ਇਹਨਾਂ ਦੀ ਇਹ।
ਠੀਕ ਹੈ। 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 ਉਹ ਖੜੀਆਂ ਨੇ ਜਿਹੜੀਆਂ ਇਹ ਜਮਨਾਪੁਰੀ ਦਾ ਤੇ ਦੂਜੀਆਂ ਦਾ ਕੀ ਫਰਕ ਰਹਿੰਦਾ?
ਹਾਂ ਬਈ, ਉਹ ਭੇਡਾਂ ਨੇਗੀਆਂ ਬਈ। ਦੂਜੀਆਂ ਜਿਹੜੀਆਂ ਕਾਜਲੀਆਂ ਹੁੰਦੀਆਂ ਨੇ, ਉਹ ਉਹਨਾਂ ਦੀ ਗਰੋਥ ਤੇ ਹੋਣੀ ਇੰਨਾ ਹੁੰਦੀ, ਇਹਨਾਂ ਦੀ ਗਰੋਥ ਵੀ ਜ਼ਿਆਦਾ ਹੁੰਦੀ ਹੈ, ਥੋੜੀ ਮਹਿੰਗੀ ਵੀ ਹੁੰਦੀ ਆ ਉਹਦੇ ਨਾਲੋਂ।
ਠੀਕ ਹੈ। ਅੱਛਾ, ਉਹਦੇ ਨਾਲ ਮਹਿੰਗੀ ਵੀ।
ਹਾਂ, ਉਹ ਥੋੜੀ ਸਸਤੀ ਹੁੰਦੀ ਆ, ਇਹ ਮਹਿੰਗੀ ਹੁੰਦੀ ਆ ਜਿਹੜੀ ਜਾਮਣਾਪੁਰੀ ਹੁੰਦੀ ਆ।
ਠੀਕ ਹੈ।
ਬਾਕੀ ਇਹ ਸੋਹਣੀ ਲੱਗਦੀ ਆ।
ਠੀਕ ਹੈ। ਅੱਛਾ, ਦੇਖਣ 'ਚ ਵੀ ਸੋਹਣੀ ਲੱਗਦੀ ਵੀ ਆਪਣੀ ਸਮਾਹੀ ਚੱਲਣ ਲੱਗੀ ਛੇ ਮਹੀਨਿਆਂ ਬਾਅਦ ਆਪਾਂ ਨੂੰ ਆਪਾਂ ਹਿਸਾਬ ਕਿਤਾਬ ਸਾਰਿਆਂ ਦਾ ਕਰਦੇ ਆ।
ਹਾਂ, ਉਹ ਵੀ ਗੰਦ ਮੰਦ ਨੂੰ ਇਹ ਸਹੀ ਗੱਲ ਆ ਬਾਈ। ਜਿਵੇਂ ਹੁਣ ਆਹ ਪੱਠਾਂ ਖੜੀਆਂ ਨੇ ਹੁਣ ਮੂਹਰੇ, ਇਹ ਹਲੇ ਕਰਾਈਆਂ ਨਹੀਂ ਹੈਗੀਆਂ ਬਈ, ਹੁਣ ਇਹ ਦੋ ਦੋ ਦੰਦ ਨਹੀਂ ਹੈਗੀਆਂ, ਇਹ ਛੇ ਛੇ ਦੰਦ ਤੇ ਜਾ ਕੇ ਆਪਾਂ ਕਰਾਵਾਂਗੇ ਇਹਨਾਂ ਨੂੰ ਕ੍ਰਾਸ, ਫੇਰ ਬਾਈ ਮੂਹਰੇ ਫਿਰ ਇਹ ਵੀ ਹੁਣ ਨਾਲ ਰਲ ਜਾਣਗੀਆਂ ਚੱਲ ਹਨਾ।
ਠੀਕ ਹੈ। ਠੀਕ ਹੈ। ਠੀਕ ਹੈ।
ਹਾਂ,
ਚਲੋ ਵੀਰੇ, ਇਹ ਵੀਰੇ ਮਿਸਾਲ ਹੈ ਸਾਡਾ ਵੀਰ, ਤੇ ਅਗਲੀਆਂ ਵੀਡੀਓ ਦੇ ਵਿੱਚ ਵੀ ਤੁਹਾਨੂੰ ਹੋਰ ਜਿਹੜਾ ਜਾਣਕਾਰੀ ਦੇਵਾਂਗੇ, ਜਦੋਂ ਸੂਆ ਪਊਗਾ ਉਦੋਂ ਵੀ ਜਾਣਕਾਰੀ ਦੇਵਾਂਗੇ, ਬਾਈ ਨੂੰ ਫੇਰ ਮਿਲਾਂਗੇ, ਲਗਭਗ ਮਿਲਦੇ ਰਿਹਾ ਕਰਾਂਗੇ। ਸੋ ਦੋਸਤੋ, ਅਜਿਹੇ ਨੌਜਵਾਨਾਂ ਦੀ ਸਾਡੇ ਪੰਜਾਬ ਨੂੰ ਲੋੜ ਹੈ ਜਿਹੜੇ ਲੋਕਾਂ ਦੀ ਸੁਣਨ ਤੋਂ ਬਿਨਾਂ ਆਪਣੇ ਕਿੱਤਿਆਂ ਵੱਲ ਨੂੰ ਤੁਰ ਰਹੇ ਨੇ। ਇਹ ਵੀਰੇ ਨੇ ਬਹੁਤ ਵਧੀਆ ਕਿੱਤਾ ਚੁਣਿਆ, ਵਧਾਈ ਦਾ ਪਾਤਰ ਹੈ ਮੇਰਾ ਵੀਰ। ਸੋ ਮੈਂ ਤਾਂ ਇਹੀ ਕਹੂੰਗਾ ਵੀਰੇ, ਲੱਗਿਆ ਰਹਿ ਲੋਕਾਂ।
ਯਾਨੀ ਕਿ ਵੱਡੀਆਂ ਬੱਕਰੀਆਂ ਨੂੰ ਹੁਣ ਦਾਣੇ ਪਾ ਦਈਦੇ ਨੇ, ਕਿਉਂਕਿ ਗੱਭਣਾਂ ਨੇ ਹੁਣ ਸਾਰੇ ਪਸ਼ੂ, ਜਾਂ ਆਪਾਂ ਮੱਕੀ ਲਿਆਂਦੀ ਵੀ ਆ, ਮੱਕੀ ਵੀ ਪਾ।
ਠੀਕ ਹੈ। ਇਹ ਇਹ ਫਿਰ ਸੂਆ ਕਿੰਨੇ ਟਾਈਮ ਬਾਅਦ ਦਿੰਦੀ ਹੈ ਬਾਈ?
ਇਹ ਬਾਈ ਪੰਜ ਮਹੀਨਿਆਂ ਬਾਅਦ ਸੂ ਪੈਂਦੀ ਆ, ਦੋ ਵਾਰੀ ਸੂੰਦੀ ਆ।
ਅਹ ਸਾਲ ਚ ਦੋ ਵਾਰੀ ਸੂੰਦੀ ਆ।
ਊਂ ਜਾਣੀ ਕਿ ਆਪਾਂ ਸੂਆ ਸਾਲ ਦੇ ਵਿੱਚ ਇੱਕ ਹੀ ਲੈਂਦੇ ਆਗੇ ਜ਼ਿਆਦਾਤਰ, ਕਿਉਂ ਦੁੱਧ ਦੱਧ ਪਾ ਦਈਦਾ ਬਾਕੀ ਫਿਰ।
ਠੀਕ ਹੈ।
ਹਾਂ ਤੇ ਹਾਂ, ਬਾਕੀ ਫਿਰ ਬਾਈ ਮੇਮਣੇ ਵਧੀਆ, ਜਿਵੇਂ ਹੁਣ ਆਪਣੇ ਮੇਮਣੇ ਆਮ ਬੰਦੇ ਦੇ ਮੇਮਣੇ ਦੇਖਿਓ ਜਾ ਕੇ ਤੁਸੀਂ, ਕਮਜ਼ੋਰ ਹੋਣਗੇ।
ਤੇ ਇਹਦਾ ਦੁੱਧ ਵੀ ਫਿਰ ਤੁਸੀਂ ਡੈਰੀ 'ਚ ਪੈਂਦਾ, ਕਿੰਨਾ ਕੁ ਦੁੱਧ ਦਿੰਦੀ ਆ ਬਾਈ?
ਆਪਣੇ ਮੇਮਣੇ ਦੇਖ ਬਾਈ, ਆ ਜਿਵੇਂ ਆ ਪੱਠਾਂ ਬੈਠੀਆਂ ਨੇਗੀਆਂ, ਦੇਖ ਸਾਰੀਆਂ ਪੱਠਾਂ ਨੇ, ਬਾਈ ਤੇਈ ਪੱਠਾਂ ਨੇ ਆਹ ਜਿਹੜੀਆਂ ਵਧੀਆ ਰੱਖੀਆਂ ਹੋਈਆਂ ਨੇ ਆਪਣੀਆਂ ਘਰ।
ਹਾਂ, ਫਿਰ ਦੁੱਧ ਪੀਂਦੇ ਨੇ। ਠੀਕ ਆ। ਠੀਕ ਆ। ਸ਼ੌਂਕ ਨਾਲ ਪਾਲੀਆਂ ਹੋਈਆਂ ਨੇ ਆਪਣੀਆਂ।
ਹਾਂ, ਆਪਾਂ ਦਿੰਦੇ ਨਹੀਂ ਹੈਗੇ ਜਾਣੀ ਕਿ ਕਿਸੇ ਨੂੰ, ਤੇ ਵਧੀਆ ਦੇ ਗਰੋਥ ਆ ਮੇਮਣੇ ਦੀ ਵਧੀਆ।
ਠੀਕ ਆ।
ਜੇ ਹੁਣ ਆਪਾਂ ਦੋ ਸੂਏ ਲਈਏ, ਇਹ ਬਈ ਚਾਰ ਕੁ ਮਹੀਨਿਆਂ ਦੀ ਆ।
ਇਹ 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 ਕਿੰਨੇ ਟਾਈਮ ਦੀ ਹੋਊ ਇਹ ਹੈ ਜਿਹੜੀ? ਫਿਰ ਤਾਂ ਇਹਦੀ ਬਹੁਤ ਵਧੀਆ ਗਰੋਥ ਆ ਬਾਈ, ਹਨਾ?
ਹਾਂ ਹਾਂ ਬਈ, ਹਾਂ, ਚਾਰ ਚਾਰ ਮਹੀਨੇ ਦੇ ਸਾਰੇ। ਹੁਣ ਬੱਕਰੀਆਂ ਕ੍ਰਾਸ ਕਰਾਈਆਂ ਨੇ ਦੁਬਾਰੇ, ਹੁਣ ਦੁੱਧ।
ਠੀਕ ਆ। ਹਾਂਜੀ ਦੋਸਤੋ, ਅੱਜ ਆਪਾਂ ਆਇਆਂਗੇ ਮੇਰੇ ਦੋਸਤ ਛੋਟੇ ਵੀਰ ਜੀਤੇ ਕੋਲੇ, ਜਿਹਨੇ ਕਾਰੋਬਾਰ ਕੀਤਾ ਬੱਕਰੀਆਂ ਪਾਲਣ ਦਾ ਤੇ ਭੇਡਾਂ ਪਾਲਣ ਦਾ, ਪਸ਼ੂ ਪਾਲਣ ਦਾ, ਜਿਹਨੂੰ ਆਪਾਂ ਕਾਰੋਬਾਰ ਕਹਿੰਦੇ ਆ। ਤੇ ਵੀਰੇ ਨਾਲ ਗੱਲ ਕਰਾਵਾਂਗੇ, ਤੁਹਾਨੂੰ ਦੱਸਾਂਗੇ ਵੀ ਕਿਵੇਂ ਦਾ ਕਾਰੋਬਾਰ ਉਹਨੇ ਸਟਾਰਟ ਕੀਤਾ ਤੇ ਅੱਜ ਉਹ ਜਿਹੜਾ ਕਾਰੋਬਾਰ ਆ ਉਹਦੇ ਵਿੱਚ ਕੀ ਕੀ ਕਰ ਰਿਹਾ ਹੈਗਾ।
ਹਾਂ ਵੀ ਜੀਤੇ, ਕਿਵੇਂ ਆ?
ਠੀਕ ਆ ਬਾਈ, ਵਧੀਆ ਜੀ। ਹੋਰ ਠੀਕ ਆ, ਠੀਕ ਆ ਬਾਈ।
ਹੋਰ ਲੋਟਾ?
ਹੋਰ ਬਸ ਠੀਕ ਆ ਬਾਈ, ਵਧੀਆ ਐਨ ਓਕੇ।
ਕਿਵੇਂ ਚੱਲਦਾ ਕਾਰੋਬਾਰ? ਇਹ ਆ ਵੀਰੇ ਮੇਰਾ ਵੀਰ ਜੀਤਾ, ਮੇਰੇ ਪਿੰਡ ਦਾ, ਤੇ ਮੁੰਡੇ ਨੇ ਕਾਰੋਬਾਰ ਕਰਿਆ ਆਪਣਾ ਹਨਾ, ਬੱਕਰੀ ਪਾਲਣ ਦਾ ਜਿਹਨੂੰ ਆਪਾਂ ਕੰਮ ਕਹਿ ਦਿੰਦੇ ਆ, ਤੇ ਬਹੁਤ ਹੀ ਸੋਹਣਾ ਕੰਮ ਕਰਿਆ ਵੀਰ ਨੇ। ਤੇ ਜੀਤੇ ਕਿਵੇਂ ਲੱਗਿਆ, ਕਦੋਂ ਸਟਾਰਟ ਕਿਵੇਂ ਕਰਿਆ ਇਹ, ਕੀ ਮਨ ਚ ਆਇਆ? ਆ ਜਾ ਉਰੇ ਨੂੰ ਆ ਜਾ, ਪਿੱਛੇ ਧੁੱਪ ਪੈਂਦੀ ਆ।
ਬਾਈ ਮਨ ਚ ਤਾਂ ਕੀ ਆਇਆ, ਬਸ ਆਪਾਂ ਨੂੰ ਤੁਹਾਨੂੰ ਪਤਾ ਪਹਿਲਾਂ ਵੀ ਆਪਣੇ ਬੱਕਰੀਆਂ ਹੁੰਦੀਆਂ ਸੀ ਜਦੋਂ ਆਪਾਂ ਛੋਟੇ ਹੁੰਦੇ ਸੀ, ਹਾਂ, ਤੇ ਉਦੋਂ ਰੱਖਦੇ ਸੀਗੇ ਬੱਕਰੀਆਂ।
ਹਾਂ, ਬਾਬੇ ਹੁਣੀ ਬਾਬੇ ਹੁਣੀ ਆ ਪਾਲਦੇ ਸੀ।
ਚਲ ਉਦੋਂ ਮੈਸਾਂ ਸੀਗੀਆਂ ਪਹਿਲਾਂ, ਤੇ ਨਾਲ ਨਾਲ ਫਿਰ ਮੈਂ ਕਿਹਾ ਵੀ ਅਸੀਂ ਬੱਕਰੇ ਲਿਆਂਦੇ, ਚਾਰ ਕ ਬੱਕਰੇ ਲਿਆਂਦੇ ਸੀ, ਇੱਥੇ ਛੱਡ ਲਿਆ ਕਰੀਏ।
ਠੀਕ ਆ। ਅੱਛਾ,
ਮੈਂ ਕਿਹਾ ਯਾਰ ਚਾਰ ਮਗਰ ਜਾਣਾ ਤੇ ਇੱਕ ਬੱਕਰੀ ਰੱਖ ਲੈਂਦੇ ਆ।
ਠੀਕ ਆ,
ਫਿਰ ਅਸੀਂ ਬੱਕਰੀ ਲੈ ਲਈ ਆਪਣੇ ਗੰਡੇ ਵਾਲੋਂ ਬਾਰੂ ਕਹਿੰਦੋ।
ਠੀਕ ਆ,
ਬੱਕਰੀ ਤੋਂ ਬਾਅਦ ਬਾਈ ਬਸ ਫਿਰ ਇੱਕ ਲੈ ਲਈ। ਫਿਰ ਅਸੀਂ ਐਂ ਕਰਦੇ ਕਰਦੇ ਜਦੋਂ ਚਾਰ ਪੰਜ ਹੋ ਗਈਆਂ, ਫਿਰ ਥੋੜਾ ਜਿਹਾ ਪਿਆਰ ਪੈ ਗਿਆ ਇਹਨਾਂ ਨਾਲ ਵੀ ਐਂ ਤੇ ਉਹ ਜਿਹਾ ਬਣ ਗਿਆ ਵੀ ਬਸ ਬੱਕਰੀਆਂ ਰੱਖਦੇ ਆ।
ਠੀਕ ਆ, ਤੇ ਉਹ ਬਣ ਗਿਆ। ਠੀਕ ਹੈ,
ਫਿਰ ਲਿਆਉਂਦੇ ਲਿਆਉਂਦੇ ਬਈ ਐਂ ਫਿਰ ਸੂਆ ਜਿਹਾ ਪੈਣ ਲੱਗ ਗਿਆ, ਫਿਰ ਅੱਠ ਦਸ ਪਸ਼ੂ ਹੋ ਗਏ।
ਠੀਕ ਹੈ,
ਫਿਰ ਬਸ ਮੁੱਲ ਲਿਆਂਦੀਆਂ ਥੋੜੀਆਂ ਜਿਹੇ ਪਸ਼ੂ ਹੋਰ, ਫਿਰ ਵੱਡੇ ਵੱਡੇ ਪਸ਼ੂ ਲਿਆਂਦੇ।
ਠੀਕ ਹੈ। ਹੁਣ ਤੇਰੇ ਕੋਲ ਕਿਹੜੀ ਕਿਹੜੀ ਨਸਲ ਆ ਬਾਈ ਇਹਨਾਂ ਚ?
ਹੁਣ ਬਾਈ ਆਪਣੇ ਲਵੇ ਬੀਟਲੀ ਹੈਗੀ ਬੱਕਰੀਆਂ 'ਚ।
ਕੱਲੀ ਬੀਟਲ। ਇਹ ਇਹ ਨਸਲ ਕਿਵੇਂ ਦੀ ਆ, ਕਿੰਨਾ ਕੁ ਇਹਦਾ?
ਹਾਂ, ਇਹ ਬਾਈ ਇਹ ਵਧੀਆ ਨਸਲ ਆ ਗਈ, ਯਾਨੀ ਕਿ ਬੀਟਲ ਵਿੱਚ ਕੱਦ ਕੁੱਦ ਵਧੀਆ ਹੁੰਦਾ ਇਹਨਾਂ ਦਾ।
ਠੀਕ ਹੈ,
ਜਿਹੜੀ ਆਪਣੀ ਦੂਜੀ ਬਰਬਰੀ ਹੁੰਦੀ ਆ, ਉਹਨਾਂ ਦਾ ਗਰੋਥ ਵੀ ਘੱਟ ਹੁੰਦੀ ਆ ਤੇ ਉਹਨਾਂ ਦਾ ਕੱਦ ਨਹੀਂ ਹੁੰਦਾ ਨਾ, ਉਹ ਆਪਦੇ ਉਹਦੇ ਵਧੀਆ ਹੈਗੀ, ਯਾਨੀ ਕਿ ਆਪਾਂ ਨੂੰ ਇਹ ਵਧੀਆ ਲੱਗਦੀ ਆ, ਆਪਣੇ ਇੱਧਰ ਇਹੀ ਵੱਧ ਚੱਲਦੀ ਆ ਬੀਟਲੀ ਬਾਈ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਅੱਛਾ, ਉਹ ਬਿਮਾਰੀ ਠਮਾਰੀ ਤੋਂ ਇਹਦਾ ਕਿਵੇਂ ਆ?
ਬਿਮਾਰੀ ਬਾਈ ਠੀਕ ਆ ਆਪਣੇ, ਜਾਣੀ ਕਿ ਸਾਂਭ ਸਿਰ ਤੇ ਆ ਬਿਮਾਰੀ ਵੀ। ਜੇ ਆਪਾਂ ਨਹੀਂ ਸਾਂਭਾਂਗੇ, ਥੱਲੋਂ ਗਿੱਲਾ ਰੱਖਾਂਗੇ ਹਨਾ, ਤਾਂ ਆਪਣੇ ਤਾਂ ਵਧੀਆ ਰੇਤਾ ਰੂਤਾ ਸਿੱਟਿਆ ਪਿਆ, ਸਾਰਾ ਸੁੱਕਾ ਹੀ ਹੁੰਦਾ ਗਾ ਹਨਾ।
ਠੀਕ ਹੈ,
ਆਹ ਇੱਧਰ ਰੇਤੇ ਤੇ ਬੈਠੇ ਨੇ ਢੇਰੀ ਤੇ ਬੱਕਰੀਆਂ ਸਮਾਂ, ਤੇ ਬਿਮਾਰੀ ਕੀ ਆ।
ਠੀਕ ਹੈ, ਠੀਕ ਹੈ। ਪੱਕੇ ਤੋਂ ਜੇ ਕੱਚੇ 'ਚ ਰਹਿੰਦੀਆਂ ਫਿਰ ਜ਼ਿਆਦਾ ਗਰੋਥ ਵੀ ਵੱਧ ਕਰਦੀਆਂ ਹੋਣਗੀਆਂ ਨਾ ਉਹ ਚੀਜ਼ ਦਾ।
ਹਾਂ ਬਾਈ, ਕੱਚੇ 'ਚ ਵਧੀਆ ਰਹਿੰਦੀ ਆ, ਕੱਚੇ 'ਚ ਵਧੀਆ ਰਹਿੰਦੀ ਆ ਬਾਈ, ਪੱਕੇ ਥਾਂ ਦੇ ਵਿੱਚ ਨਹੀਂ ਇਹ ਵਧੀਆ ਹਨਾ, ਕਿਉਂਕਿ ਬਾਥਰੂਮ ਬਹੁਤ ਜ਼ਿਆਦਾ ਕਰਦੀਆਂ ਨੇ ਇਹ, ਉਹਦੇ ਕਰਕੇ ਫਿਰ ਥੱਲੇ ਜ਼ਿਆਦਾ ਹੋ ਜਾਂਦਾ ਗਾ।
ਠੀਕ ਹੈ, ਠੀਕ ਹੈ। ਗਿੱਲਾ ਹੋ ਜਾਂਦਾ ਵੱਧ, ਉਹਦੇ ਨਾਲ ਬਿਮਾਰੀ ਫੈਲਣ ਦਾ ਵੀ ਖਤਰਾ ਰਹਿੰਦਾ।
ਹਾਂ, ਬਿਮਾਰੀ, ਹਾਂ ਬਾਈ, ਬਿਮਾਰੀ ਪੈਰਾਂ ਤੋਂ ਬਿਮਾਰੀ ਜ਼ਿਆਦਾ ਇਹਨਾਂ ਨੂੰ ਹੁੰਦੀ ਹੈਗੀ
ਅੱਛਾ ਜੀਤੇ ਵੀਰੇ, ਤੈਨੂੰ ਕਿਵੇਂ ਕਾਰੋਬਾਰ ਤੇਰਾ ਕਿਵੇਂ ਲੱਗਦਾ ਵੀ ਹਾਂ ਇਹਦੇ ਵਿੱਚੋਂ ਵਧੀਆ ਪ੍ਰੋਫਿਟ ਆ ਰਿਹਾ?
ਬਾਈ। ਹਾਂ ਹਾਂ ਬਾਈ, ਕਿਉਂਕਿ ਆਪਾਂ ਨੂੰ ਹਲੇ ਤਿੰਨ ਕੁ ਸਾਲ ਹੋਏ ਨੇ ਰੱਖਿਆ ਨੂੰ, ਜਾਣੀ ਕਿ ਆਪਣੇ ਸਾਰੇ ਵੀਹ ਕੁ ਪਸ਼ੂ ਆਪਣੇ ਉਹ ਕਰੇ ਸੀਗੇ, ਹੁਣ ਆਪਣੇ ਲਵੇ ਸੱਠ ਪੈਂਹਠ ਹੋ ਗਏ, ਤੇ ਅੱਠ ਭੇਡਾਂ ਨੇ, ਸੱਤ ਆਪਣੇ ਲਵੇ, ਤੇ ਭੇਡਾਂ ਵੀ ਆਪਣੇ ਲਵੇ ਜਾਮਣਾਪੁਰੀ ਨੇਗੀਆਂ, ਦੂਜੀਆਂ ਨਹੀਂ ਹੈਗੀਆਂ, ਤੇ ਕਾਜਲੀਆਂ ਜਾਮਣਾਪੁਰੀ ਭੇਡਾਂ ਨੇਗੀਆਂ ਇਹਨਾਂ ਦੀ ਇਹ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਉਹ ਖੜੀਆਂ ਨੇ ਜਿਹੜੀਆਂ, ਇਹ ਜਮਨਾਪੁਰੀ ਦਾ ਤੇ ਦੂਜੀਆਂ ਦਾ ਕੀ ਫਰਕ ਰਹਿੰਦਾ?
ਹਾਂ ਬਾਈ, ਉਹ ਭੇਡਾਂ ਨੇਗੀਆਂ ਬਾਈ। ਦੂਜੀਆਂ ਜਿਹੜੀਆਂ ਕਾਜਲੀਆਂ ਹੁੰਦੀਆਂ ਨੇ, ਉਹ ਉਹਨਾਂ ਦੀ ਗਰੋਥ ਤੇ ਹੋਣੀ ਇੰਨਾ ਹੁੰਦੀ, ਇਹਨਾਂ ਦੀ ਗਰੋਥ ਵੀ ਜ਼ਿਆਦਾ ਹੁੰਦੀ ਹੈ, ਥੋੜੀ ਮਹਿੰਗੀ ਵੀ ਹੁੰਦੀ ਆ ਉਹਦੇ ਨਾਲੋਂ।
ਠੀਕ ਹੈ। ਅੱਛਾ, ਉਹਦੇ ਨਾਲ ਮਹਿੰਗੀ ਵਿਕ।
ਹਾਂ, ਉਹ ਥੋੜੀ ਸਸਤੀ ਹੁੰਦੀ ਆ, ਇਹ ਮਹਿੰਗੀ ਹੁੰਦੀ ਆ ਜਿਹੜੀ ਜਾਮਣਾਪੁਰੀ ਹੁੰਦੀ ਆ।
ਠੀਕ ਹੈ,
ਬਾਕੀ ਇਹ ਸੋਹਣੀ ਲੱਗਦੀ ਆ।
ਠੀਕ ਹੈ। ਅੱਛਾ, ਦੇਖਣ 'ਚ ਵੀ ਸੋਹਣੀ ਲੱਗਦੀ,
ਹਾਂ, ਉਹ ਵੀ ਗੰਦ ਮੰਦ ਨੂੰ ਇਹ ਮੂੰਹ ਨਹੀਂ ਮਾਰਦੀ ਹੈਗੀ ਇਹ ਭੇਡ, ਇਹਨੇ ਚੰਗਾ ਹੀ ਖਾਣਾ ਇਹਨੇ ਵੀ, ਜਿਵੇਂ ਬੱਕਰੀਆਂ ਨੇ ਉਹ ਹਨਾ।
ਚੰਗਾ ਖਾਣਾ, ਠੀਕ। ਹਾਂ, ਸਾਫ ਸੁਥਰਾ ਖਾਂਦੀਆਂ।
ਹਾਂ, ਇਹਨਾਂ ਨੇ ਵੀ ਟੂਸਾ ਟੂਸਾ ਹੀ ਖਾਣਾ।
ਬਾਈ ਜਿਵੇਂ ਹੁਣ ਬਿਮਾਰੀ ਚੱਲਦੀ ਹੈ ਨਾ ਸੈੱਲ ਸੁੱਲ ਘਟਣ ਵਾਲੀ, ਜੇ ਤੇਤੋਂ ਕਿਸੇ ਨੇ ਦੁੱਧ ਦੱਧ ਲੈਣਾ ਹੋਵੇ ਫਿਰ ਤੂੰ?
ਹਾਂ ਹਾਂ ਬਈ ਬਾਈ ਬਹੁਤ ਲੈ ਕੇ ਜਾਂਦੇ ਨੇ ਦੁੱਧ, ਹੁਣ ਵੀ ਬਹੁਤ ਲੈ ਕੇ, ਅੱਜ ਵੀ ਲੈ ਕੇ ਗਏ ਨੇ ਬੰਦੇ, ਤੇ ਆਪਾਂ ਜਾਣੀ ਕਿ ਫ੍ਰੀ ਦੇਈਦਾ, ਆਪਾਂ ਕਦੇ ਕਿਸੇ ਤੋਂ ਰੁਪਈਏ ਨਹੀਂ ਲੈਤੇ ਹੈਗੇ।
ਠੀਕ ਹੈ, ਫ੍ਰੀ ਚ ਬਸ ਸੇਵਾ ਹੀ ਆਹੋ ਆਪਣੀ।
ਹਾਂ, ਫ੍ਰੀ ਸੇਵਾ ਹੀ ਆ ਬਸ। ਆਪਾਂ ਨੂੰ ਆਪਾਂ ਨੂੰ ਕਹਿੰਦੇ ਵੀ ਨੇ ਆ ਕੇ ਵੀ ਬਾਈ ਕੋਈ ਸੌ ਰੁਪਈਆ ਦੇ ਦਿੰਦਾ ਗਲਾਸ ਦੁੱਧ ਦਾ ਕੋਈ ਵੀ, ਨਾ ਬਾਈ ਆਪਾਂ ਲੈਤਾ ਨਹੀਂ ਕਦੇ, ਆਪਾਂ ਅਗਲੇ ਨੂੰ ਹਾਂ ਕਹਿ ਦੇਈਦਾ ਵੀ ਨਹੀਂ ਯਾਰ।
ਠੀਕ ਹੈ, ਨਹੀਂ ਤਾਂ ਫਿਰ ਚੰਗੀ ਗੱਲ ਆ ਵੀਰੇ, ਵਧੀਆ ਸੇਵਾ ਭਾਵਨਾ ਆ ਜਾਂ ਪ੍ਰਮਾਤਮਾ ਅੱਛਾ ਵੀ ਇਹ ਕੰਮ ਕਰਨ ਦੇ ਲਈ ਤੁਸੀਂ ਜਿਵੇਂ ਜਿਵੇਂ ਹੁਣ ਆਪਣੀ ਜਿਹੜੀ ਅੱਜ ਦੀ ਪੀੜ੍ਹੀ ਆ ਬਾਈ, ਹਨਾ, ਇਹ ਤਾਂ ਹੁਣ ਐ ਆ ਵੀ ਮੈਂ ਤਾਂ ਛੇਤੀ ਦੇਣੇ ਕੈਨੇਡਾ ਵਗ ਜਾ, ਛੇਤੀ ਦੇਣੇ ਅਮਰੀਕਾ ਵਗ ਜਾ, ਜਾਂ ਵਗ ਜਾ ਇੰਗਲੈਂਡ, ਹਨਾ, ਸਾਰਿਆਂ ਦਾ ਇਹੀ ਚੱਲਦਾ ਨਾ।
ਹਾਂ ਬਈ, ਹਾਂ ਬਈ, ਹਾਂ ਬਈ, ਸਹੀ ਗੱਲ, ਹਾਂ ਬਈ, ਇਹੀ ਚੱਲ।
ਤੇਰਾ ਕੰਮ ਜਿਹੜਾ ਤੈਂ ਤੋਰਿਆ ਵੀਰੇ, ਤੂੰ ਕੀ ਸੁਨੇਹਾ ਦੇਣਾ ਚਾਹੁੰਦਾ ਅੱਜ ਦੀ ਪੀੜ੍ਹੀ ਨੂੰ, ਕੀ ਕਹਿਣਾ ਚਾਹੁੰਦਾ?
ਹਾਂ, ਮੈਂ ਤਾਂ ਬਾਈ ਇਹੀ ਗੱਲ ਕਹਿਣਾਗਾ ਵੀ ਯਾਰ ਬਾਹਰ ਜਾਣ ਨਾਲੋਂ ਇੱਥੇ ਆਪਦਾ ਕੰਮ ਕਰੋ, ਨਾ ਕਿਸੇ ਦੀ ਕੋਈ ਸਿਰਦਰਦੀ ਹਨਾ, ਜੀ ਕਰੂ ਆਪਾਂ ਆਪਦਾ ਕਰ ਲਾਂਗੇ, ਨਾ ਆਪਾਂ ਨੂੰ ਕਿਸੇ ਨੇ ਕਹਿਣਾ।
ਠੀਕ ਆ, ਠੀਕ ਆ, ਠੀਕ ਆ। ਲੱਭਣੀ ਨਹੀਂ ਮੌਜ ਪੰਜਾਬ ਵਰਗੀ।
ਹਾਂ ਹਾਂ, ਸਹੀ ਗੱਲ ਆ ਬਾਈ, ਪੰਜਾਬ ਵਾਲਾ ਪੰਜਾਬ ਵਾਲਾ ਹੀ ਆ ਬਾਈ।
ਅਸਲ 'ਚ ਜਿਹੜਾ ਸਵਾਦ ਆ ਪੰਜਾਬ ਵਾਲਾ, ਹਨਾ, ਪੰਜਾਬ ਵਾਲਾ ਹੀ ਆ। ਸੋ ਹੁਣ ਜਿਹੜੇ ਕਾਰੋਬਾਰ ਨੂੰ ਜਿਵੇਂ ਪਹਿਲਾਂ ਲੋਕ ਅਸਲ 'ਚ ਨਾ ਟੀਚਰਾਂ ਜੀਆਂ ਕਰਦੇ ਹੁੰਦੇ ਆ ਆਪਣੇ, ਸਾਨੂੰ ਵੀ ਕਰਦੇ ਸੀ, ਮੈਨੂੰ ਤੇ ਹੁਸਨੇ ਨੂੰ ਬਾਹਲੀਆਂ ਕਰੀਆਂ ਨੇ ਇਹ।
ਹਾਂ ਬਈ, ਪਹਿਲਾਂ ਬਾਈ ਮੈਨੂੰ ਵੀ ਬਹੁਤ ਕਰੀਆਂ ਨੇ। ਹਾਂ, ਤੇ ਪਹਿਲਾਂ ਪਹਿਲਾਂ ਮੈਨੂੰ ਵੀ ਬਹੁਤ ਕਰੀਆਂ ਨੇ, ਜਦੋਂ ਮੈਂ ਥੋੜੇ ਜਿਹੇ ਲੈ ਕੇ ਜਾਂਦਾ ਹੁੰਦਾ ਸੀ ਵੀ ਵੀਡੀਓ ਦੇਖ ਕੇ ਬੱਕਰੀਆਂ ਰੱਖਣ ਵਾਲਾ ਰੱਖ ਨਹੀਂ ਸਕਦਾ ਬੰਦਾ, ਐ ਨਹੀਂ ਰੱਖ ਸਕਦਾ।
ਠੀਕ ਆ, ਠੀਕ ਆ,
ਤੇ ਪਰ ਅੱਜ ਦੀ ਘੜੀ ਆ ਕੇ ਬੰਦੇ ਉਹੀ ਆਪਾਂ ਤੋਂ ਸਲਾਹਾਂ ਲੈਂਦੇ ਨੇਗੇ ਵੀ ਹਾਂ ਵੀ ਬਾਈ ਬੱਕਰੀਆਂ ਰੱਖੀਆਂ ਨੇ ਤਾਂ ਆਪਾਂ ਨੇ ਪੂਰੀਆਂ ਵਧੀਆ ਰੱਖੇ ਹੋਏ ਨੇ ਆਪਣੇ ਪਸ਼ੂ, ਆਏ ਨਹੀਂ ਹੈਗੇ ਵੀ ਕੋਈ ਕਮਜ਼ੋਰ ਜਾਂ ਕੁਛ ਵੀ ਸਾਰਾ।
ਲੈਂਦੇ ਨੇ, ਹਾਂ, ਠੀਕ ਹੈ।
ਬਾਕੀ ਆਪਾਂ ਪੂਰੀ ਵਧੀਆ ਬਾਈ, ਆਪਾਂ ਆਪ ਵੀ ਕਰ ਲਈਦਾ, ਜੇ ਕਈ ਵਾਰੀ ਕੋਈ ਪਸ਼ੂ ਨੂੰ ਕੋਈ ਉਹ ਹੁੰਦਾ ਨਾ ਦੁੱਖ ਤਕਲੀਫ ਆ ਤਾਂ ਆਪਾਂ ਲਾ ਲਈਦਾ ਟੀਕੇ, ਨਹੀਂ ਫਿਰ ਆਪਾਂ ਡਾਕਟਰ ਦੀ ਵੀ ਰਾਏ ਸਲਾਹ ਲੈ ਲਈਦੀ ਆ।
ਸੇਵਾ ਸੰਭਾਲ ਪੂਰੀ ਵਧੀਆ ਹੈ, ਠੀਕ ਹੈ। ਜ਼ਿਆਦਾਤਰ ਤੁਸੀਂ ਜਾਣੀ ਕਿ ਘਰੇ ਟ੍ਰੀਟਮੈਂਟ ਕਰ ਸਕਦੇ ਹੋ ਇਹਨਾਂ ਦਾ,
ਹਾਂ ਬਾਈ ਕਰਦੇ ਹਾਂ, ਹਾਂ ਬਾਈ, ਆਪਾਂ ਆਪ ਵੀ ਜ਼ਿਆਦਾਤਰ ਕਰਦੇ ਆਂਗੇ।
ਠੀਕ ਹੈ। ਤੇ ਵੀਰੇ ਟੀਚਰਾਂ ਵਾਲੇ ਤਾਂ ਚਲੋ ਛੱਡੋ, ਪਰ ਹੁਣ ਟੀਚਰਾਂ ਵਾਲਿਆਂ ਨੂੰ ਸਬਕ ਤਾਂ ਮਿਲਦਾ ਹੀ ਆ ਵੀ ਹਾਂ ਯਾਰ ਬੰਦਾ ਕਮਾਈ ਕਰ ਰਿਹਾ, ਹਨਾ।
ਹਾਂ ਬਾਈ, ਦੇਖ ਕੇ ਪਤਾ ਲੱਗਦਾ ਬਾਈ ਬੰਦਿਆਂ ਨੂੰ, ਜਦੋਂ ਕਈ ਵਾਰੀ ਜਾਂਦੇ ਆ ਮਗਰ ਹਨਾ, ਦੇਖਦੇ ਨੇ, ਅਗਲਾ ਦੇਖਦਾ ਵੀ ਹਾਂ ਯਾਰ ਵੀ ਹੁਣ ਜਾਂਦੇ ਨੇ ਬੱਕਰੀਆਂ ਦੇ ਕਿੰਨੀਆਂ।
ਹਾਂ, ਬੱਕਰੀਆਂ ਵਾਲੇ ਐ ਬੱਕਰੀਆਂ ਵਾਲੇ ਕੋਈ ਐ ਨਹੀਂ ਹੁੰਦੇ ਬਾਈ, ਹਨਾ, ਵੀ ਆਪਾਂ ਅਕਸਰ ਆਪਣੀ ਸੋਚ ਰਹਿੰਦੇ ਵੀ ਲੈ ਯਾਰ ਇਹ ਤਾਂ ਬੱਕਰੀਆਂ ਲਈ ਫਿਰਦਾ, ਪਰ ਬਾਈ ਕੋਲੇ ਜਿਹੜੀਆਂ ਬੱਕਰੀਆਂ ਵੀਹ ਵੀਹ ਪੱਚੀ ਪੱਚੀ ਹਜ਼ਾਰ ਦਾ ਉਹ ਵੀ ਵੱਧਦੇ ਮੇਰੇ ਹਿਸਾਬ ਨਾਲ।
ਹਾਂ ਹਾਂ ਬਾਈ,
ਕੀ ਜੇ ਇਹਦਾ ਹੀ ਦੇਖੀ ਆਪਾਂ ਆਪਣੀ ਬੱਕਰੀ ਆ, ਇਹਦਾ ਕੀ?
ਹਾਂ ਬਾਈ, ਪੰਦਰਾਂ ਅਠਾਰਾਂ ਹਜ਼ਾਰ ਦੀ ਆ ਬਾਈ ਬੱਕਰੀ। ਇਹ ਬੱਕਰੀ ਹੈ ਨਾ, ਜਿਵੇਂ ਹੁਣ ਵੱਡੀ ਪੇਟੀ ਦੀ ਆ, ਇਹਨੇ ਪਿੱਛੇ ਐਤਕੀ ਚਾਰ ਮੇਮਣੇ ਦਿੱਤੇ ਸੀਗੇ।
ਠੀਕ ਆ, ਠੀਕ ਆ, ਠੀਕ ਆ,
ਜਿਹੜੀ ਆਹ ਬੱਕਰੀ ਖੜੀ ਆ, ਇਹਨੇ ਚਾਰ ਮੇਮਣੇ ਦਿੱਤੇ ਸੀਗੇ, ਜਾਣੀ ਕਿ ਵਧੀਆ ਆਪਣੇ ਲਵੇ ਦੋ ਤਿੰਨ ਤਿੰਨ ਮੇਮਣੇ ਜਾਣੀ ਕਿ ਦਿੰਦੀਆਂ ਨੇ ਬੱਕਰੀਆਂ।
ਜਿੰਦੀਆਂ ਨੇ ਬੱਕਰੀਆਂ, ਠੀਕ ਆ।
ਹਾਂ, ਦੋ ਤਾਂ ਪੱਕੇ ਹੀ ਨੇਗੇ, ਜਾਣੀ ਕਿ ਤਿੰਨ ਤਿੰਨ ਵੀ ਵੱਡੀਆਂ ਬੱਕਰੀਆਂ ਤਿੰਨ ਤਿੰਨ ਵੀ ਦਿੰਦੀਆਂ ਨੇਗੀਆਂ ਆਪਣੇ ਲਵੇ, ਦੋ ਤਾਂ ਪੱਕੇ ਹੀ ਦਿੰਦੀਆਂ ਨੇਗੀਆਂ।
ਫਿਰ ਦੇਖ ਲਓ ਵੀਰੇ, ਐ ਨਾ ਮੈਂ ਵੀ ਦੇਖਿਆ ਬੱਕਰੀਆਂ ਵਾਲਿਆਂ ਨੂੰ ਲੋਕ ਕੋਈ ਸਮਝਦੇ ਨੇ ਵੀ ਤਾਂ ਬੱਕਰੀਆਂ ਲਈ ਫਿਰਦੇ ਨੇ, ਢਾਂਗਾ ਮੋਢੇ ਤੇ ਧਰਿਆ ਹੁੰਦਾ ਹਨਾ ਵੀ ਖਾਨੀ ਇਹਨਾਂ ਕੋਲੇ, ਪਰ ਵੀਰੇ ਬੱਕਰੀਆਂ ਜਿਹੜਾ ਬਾਈ ਜਿਹੜਾ ਬੰਦਾ ਹਾਂ ਵੀ ਬਾਰਾਂ ਤੇਰਾਂ ਲੱਖ ਰੁਪਏ ਦੇ ਮਗਰ ਢਾਂਗਾ ਚੱਕੀ ਫਿਰਦਾ ਬੰਦਾ, ਕੋਈ ਐ ਨਹੀਂ ਹੁੰਦਾ ਬੱਕਰੀਆਂ ਵਾਲਾ ਵੀ ਕੋਈ ਲੋਪੜ ਜਿਹਾ ਤੁਰਿਆ ਫਿਰਦਾ ਜਾਂ ਉਹਨੂੰ ਪਤਾ ਹੀ ਨਹੀਂ ਕਿਸੇ ਚੀਜ਼ ਦਾ।
ਹਾਂ ਹਾਂ ਬਾਈ, ਪਰ ਅਗਲਾ ਐ ਨਹੀਂ ਦੇਖਦਾ ਵੀ ਦਸ ਬਾਰਾਂ ਲੱਖ ਰੁਪਇਆ ਤੁਰਿਆ ਫਿਰਦਾ ਤੁਰਿਆ ਫਿਰਦਾ। ਹਾਂ ਹਾਂ
ਜਿਹੜੇ ਕੋਲੇ ਪੰਜਾਹ ਸੱਠ ਪੀਸ ਹੁੰਦੇ ਨੇ ਵੀਰੇ ਬਾਰਾਂ ਤੇਰਾਂ ਲੱਖ ਦੇ ਹੁੰਦੇ ਨੇ, ਤੇ ਉਹਦੇ ਤੇ ਮਿਹਨਤ ਕਿੰਨੀ ਕਰਨੀ ਪੈਂਦੀ ਆ ਰੋਜ਼ ਤੁਹਾਨੂੰ ਪਤਾ ਹੀ ਆ ਕਿੰਨੀ ਕੁ ਕਰਨੀ ਪੈਂਦੀ।
ਹਾਂ ਬਾਈ, ਹਾਂ ਬਈ ਯਾਰ,
ਬਾਈ ਸਾਡਾ ਕਰਦਾ ਇਹਨਾਂ ਤੇ ਬਾਈ ਇਹਨਾਂ ਨੂੰ ਫੀਡ ਵਗੈਰਾ ਕੀ ਪਾਉਣੇ?
ਨਾ ਮਿਹਨਤ ਬਹੁਤ ਕਰਦਾ ਬਾਈ ਸੇਵਾ ਬਾਈ, ਆਪਾਂ ਛੋਲਿਆਂ ਦਾ ਛਿਲਕਾ ਤੇ ਕਣਕ ਹੀ ਪਾਈ ਦੀ ਰਲਾ ਕੇ, ਤੇ ਜਾਂ ਬਸ ਆਹੀ ਪਾਈਦਾ ਆਪਾਂ, ਹੋਰ ਨਹੀਂ ਕੋਈ।
ਠੀਕ ਹੈ, ਜਾਂ ਫਿਰ ਜਿਹੜਾ ਚਾਰਾ ਕਰਕੇ ਆਉਂਦੀਆਂ ਨੇ ਆਪਣੇ ਜ਼ਮੀਨ ਤੇ ਚਾਰਾ ਹੈਗਾ ਵੀ ਆ ਵਧੀਆ, ਹਨਾ।
ਜਾਂ ਹਾਂ ਬਾਈ, ਆਪਣੇ ਜਾਣੀ ਕਿ ਹਾਂ ਬਾਈ ਚਾਰਾ ਆਪਣੇ ਬਹੁਤ ਹੈਗਾ, ਜਾਣੀ ਕਿ ਵੱਡੀਆਂ ਬੱਕਰੀਆਂ ਨੂੰ ਹੁਣ ਦਾਣੇ ਪਾ ਦਈਦੇ ਨੇ, ਕਿਉਂਕਿ ਗੱਭਣਾਂ ਨੇ ਹੁਣ ਸਾਰੇ ਪਸ਼ੂ, ਜਾਂ ਆਪਾਂ ਮੱਕੀ ਲਿਆਂਦੀ ਵੀ ਆ, ਮੱਕੀ ਵੀ ਪਾ।
ਠੀਕ ਹੈ, ਠੀਕ ਹੈ। ਇਹ ਇਹ ਫਿਰ ਸੂਆ ਕਿੰਨੇ ਟਾਈਮ ਬਾਅਦ ਦਿੰਦੀ ਆ ਬਾਈ?
ਇਹ ਬਾਈ ਪੰਜ ਮਹੀਨੇ ਬਾਅਦ ਸੂ ਪੈਂਦੀ ਆ, ਦੋ ਵਾਰੀ ਸੂੰਦੀ ਆ।
ਸਾਲ ਚ ਦੋ ਵਾਰੀ ਹੁੰਦੀ ਆ,
ਊਂ ਜਾਣੀ ਕਿ ਆਪਾਂ ਸੂਆ ਸਾਲ ਦੇ ਵਿੱਚ ਇੱਕ ਹੀ ਲੈਂਦੇ ਆਗੇ ਜ਼ਿਆਦਾਤਰ, ਕਿਉਂ ਦੁੱਧ ਦੱਧ ਪਾ ਦਈਦਾ ਬਾਕੀ ਫਿਰ।
ਠੀਕ ਹੈ।
ਹਾਂ ਤੇ ਹਾਂ, ਬਾਕੀ ਫਿਰ ਬਾਈ ਮੇਮਣੇ ਵਧੀਆ, ਜਿਵੇਂ ਹੁਣ ਆਪਣੇ ਮੇਮਣੇ ਆਮ ਬੰਦੇ ਦੇ ਮੇਮਣੇ ਦੇਖਿਓ ਜਾ ਕੇ ਤੁਸੀਂ, ਕਮਜ਼ੋਰ ਹੋਣਗੇ।
ਤੇ ਇਹਦਾ ਦੁੱਧ ਵੀ ਫਿਰ ਤੁਸੀਂ ਡੈਰੀ ਚ ਪੈਂਦਾ ਦੁੱਧ, ਕਿੰਨਾ ਕੁ ਦੁੱਧ ਦਿੰਦੀ ਆ ਬਾਈ?
ਆਪਣੇ ਮੇਮਣੇ ਦੇਖ ਬਾਈ, ਆ ਜਿਵੇਂ ਆ ਪੱਠਾਂ ਬੈਠੀਆਂ ਨੇਗੀਆਂ ਦੇਖ, ਸਾਰੀਆਂ ਪੱਠਾਂ ਨੇ, ਬਾਈ ਤੇਈ ਪੱਠਾਂ ਨੇ ਆਹ ਜਿਹੜੀਆਂ ਵਧੀਆ ਰੱਖੀਆਂ ਹੋਈਆਂ ਨੇ ਆਪਣੀਆਂ ਘਰ।
ਹਾਂ ਫਿਰ ਦੁੱਧ ਪੀਂਦੇ ਨੇ, ਠੀਕ ਆ, ਠੀਕ ਆ, ਸ਼ੌਕ ਨਾਲ ਪਾਲੀਆਂ ਹੋਈਆਂ ਨੇ ਆਪਣੀਆਂ, ਠੀਕ ਆ।
ਹਾਂ, ਆਪਾਂ ਦਿੰਦੇ ਨਹੀਂ ਹੈਗੇ ਜਾਣੀ ਕਿ ਕਿਸੇ ਨੂੰ, ਤੇ ਵਧੀਆ ਦੇ ਗਰੋਥ ਆ ਮੇਮਣੇ ਦੀ ਵਧੀਆ। ਜੇ ਹੁਣ ਆਪਾਂ ਦੋ ਸੂਏ ਲਈਏ, ਇਹ ਬਾਈ ਚਾਰ ਕੁ ਮਹੀਨਿਆਂ ਦੀ ਆ।
ਤੇ ਇਹ ਇਹ ਕਿੰਨੇ ਟਾਈਮ ਦੀ ਹੋਊ? ਇਹ ਹੈ ਜਿਹੜੀ ਫਿਰ ਤਾਂ ਇਹਦੀ ਬਹੁਤ ਵਧੀਆ ਗਰੋਥ ਆ ਬਾਈ, ਹਨਾ?
ਹਾਂ ਹਾਂ ਬਾਈ, ਹਾਂ, ਚਾਰ ਚਾਰ ਮਹੀਨੇ ਦੇ ਸਾਰੇ। ਹੁਣ ਬੱਕਰੀਆਂ ਕ੍ਰਾਸ ਕਰਾਈਆਂ ਨੇ ਦੁਬਾਰੇ, ਹੁਣ ਦੁੱਧ ਥੋੜਾ ਜਿਹਾ ਘਟਣ ਲੱਗ ਗਿਆ, ਮਹੀਨਾ ਕੁ ਹੋ ਗਿਆ ਬੱਕਰੀਆਂ ਨੂੰ ਕ੍ਰਾਸ ਹੋਈਆਂ ਨੂੰ ਸਾਰੀਆਂ ਨੂੰ।
ਠੀਕ ਆ, ਠੀਕ ਆ।
ਹਾਂ ਬਾਈ।
ਤੇ ਜਿਹੜੀਆਂ ਸੂਏ ਵਾਲੀਆਂ ਨੇ ਕਿੰਨੀਆਂ ਬੱਕਰੀਆਂ ਬਾਈ?
ਸੂਏ ਵਾਲੀਆਂ ਵੱਡੇ ਬਾਈ ਬਾਈ ਤੇਈ ਪਸ਼ੂ ਵੱਡੇ ਨੇਗੇ ਆਪਣੇ ਲਵੇ, ਯਾਨੀ ਕਿ ਵਾਲੇ ਪੱਠਾਂ ਆਪਾਂ
ਠੀਕ ਆ। ਇੱਕ ਸੂਏ 'ਚ ਜਾਣੀ ਕਿ ਆਪਣੇ ਕੋਲੇ ਐ ਮੰਨ ਕੇ ਚੱਲੋ ਵੀ ਪੈਂਤੀ ਤੋਂ ਚਾਲੀ ਮੇਮਣੇ ਹੁੰਦੇ ਇੱਕ ਸੂਏ ਤੇ।
ਹੁੰਦੇ ਨੇ ਬਾਈ, ਹੁੰਦੇ ਨੇ।
ਤੇ ਜੇ ਆਪਾਂ ਸੇਲ ਦੀ ਗੱਲ ਕਰੀਏ, ਇੱਕ ਮੇਮਣਾ ਜਿਹੜਾ ਫਰਜ਼ ਕਰ ਲਾ ਮਹੀਨੇ ਡੇਢ ਮਹੀਨੇ ਦਾ ਜਦੋਂ ਦੁੱਧ ਛੱਡ ਦਿੰਦਾ, ਉਹ ਉਹ ਕਿੰਨੇ ਦਾ ਵਿਕਦਾ ਵੀਰੇ?
ਹਾਂ ਹਾਂ ਬਾਈ, ਹਾਂ ਹਾਂ ਬਾਈ, ਉਹ ਯਾਰ ਹਨਾ ਮੇਮਣਾ ਮੇਮਣਾ ਵੀਕ ਹੈਗਾ, ਜ਼ਹਿਰ ਜੀ ਚੀਜ਼ ਆ, ਹੋਰ ਜੇ ਆਪਾਂ ਵੇਚ ਦਈਦਾ।
ਠੀਕ ਆ,
ਜ਼ਿਆਦਾਤਰ ਆਪਣੇ ਛੇ ਛੇ ਹਜ਼ਾਰ ਨੂੰ ਵੀ ਵੇਚੇ ਨੇ ਮੇਮਣੇ ਤੇ ਚਾਰ ਚਾਰ ਹਜ਼ਾਰ ਨੂੰ ਵੀ ਦਿੱਤੇ ਨੇਗੇ।
ਠੀਕ ਆ। ਵੀਰ ਮੇਰਾ ਵਧੀਆ ਕਮਾਈ ਕਰ ਰਿਹਾ ਦੋਸਤੋ।
ਹਾਂ
ਇਹ ਸਾਡੇ ਪਿੰਡ ਦਾ ਆਪਾਂ ਮਿਸਾਲ ਵੀ ਕਹਿ ਸਕਦੇ ਹਾਂ ਨੌਜਵਾਨਾਂ ਦੇ ਲਈ, ਜਿਨ੍ਹਾਂ ਨੂੰ ਐਂ ਲੱਗਦਾ ਕਿ ਭਾਰਤ ਦੇ ਵਿੱਚ ਕੰਮ ਨਹੀਂ ਜਾਂ ਪੰਜਾਬ ਦੇ ਵਿੱਚ, ਮੈਂ ਤਾਂ ਖਾਸ ਕਰਕੇ ਕਹੂੰ ਜਿਨ੍ਹਾਂ ਨੂੰ ਲੱਗਦਾ ਵੀ ਪੰਜਾਬ 'ਚ ਕੰਮ ਨਹੀਂ, ਪੰਜਾਬ 'ਚ ਕੰਮ ਬਥੇਰਾ ਵੀਰੇ, ਪੰਜਾਬ 'ਚ ਕੰਮ ਕਰਨ ਵਾਲਾ ਚਾਹੀਦਾ ਹਨਾ, ਇਹੀ ਹੈ ਨਾ ਵੀਰੇ।
ਹਾਂ ਬਾਈ, ਕਰਨ ਵਾਲਾ ਚਾਹੀਦਾ ਬਾਈ। ਹਾਂ, ਇੱਕ ਲੋਕਾਂ ਦੀ ਨਾ ਸੁਣੇ ਬੰਦਾ ਬਾਈ, ਜੇ ਲੋਕਾਂ ਦੀ ਸੁਣ ਕੇ ਚੱਲੂਗਾ ਨਾ ਫੇਰ ਬਾਈ ਕੁਛ ਨਹੀਂ ਹੈਗਾ।
ਹਾਂ
ਮੈਨੂੰ ਬਥੇਰਿਆਂ ਨੇ ਕਿਹਾ ਤੂੰ ਬੱਕਰੀਆਂ ਲਈ ਫਿਰਦਾ ਐ ਫਿਰਦਾ, ਪਰ ਆਪਾਂ ਅਗਲੇ ਨੂੰ ਕਹਿੰਦੇ ਹੁੰਦੇ ਸੀ ਵੀ ਤੇਰੇ ਲਵੇ ਕੀ ਆ, ਤੂੰ ਦਿਖਾ, ਆਪਣੇ ਲਵੇ ਦੇਖ ਸਾਰਾ ਕੁਛ ਆ ਵੀ ਆਪਣੇ ਲਵੇ।
ਹਾਂ ਹਾਂ, ਆਪਣੇ ਕੋਲ ਤਾਂ ਦਸ ਬਾਰਾਂ ਲੱਖ ਦਾ ਮਾਲ ਆਪਾਂ ਨੂੰ ਦੀਂਦਾ ਹੀ ਆ ਵੀ ਆਹ ਸਾਡੇ ਕੋਲ ਆ,
ਹਾਂ ਹਾਂ, ਆਪਾਂ ਜਿੱਦਣੇ ਕਹਿੰਦੇ ਵੀ ਲੋੜ ਪੈ ਗਈ ਇਹਦੋਂ ਜਦੋਂ ਮਰਜ਼ੀ ਕੰਨ ਫੜਾ ਦੇ ਬਾਈ।
ਜਦੋਂ ਮਰਜ਼ੀ ਕੰਨ ਫੜਾ ਦੇ।
ਹਾਂ, ਜਿਹਨੂੰ ਮਰਜ਼ੀ ਕਹਿ ਦੇ ਵੀ ਇੰਨੇ ਦਾ ਸੋਨੇ ਵਾਲਾ ਕੰਮ ਆ ਵੀ।
ਸੋਨੇ ਵਾਲਾ ਕੰਮ ਹੀ ਆ ਬਾਈ, ਜਿਵੇਂ ਅਗਲਾ ਕਹਿੰਦਾ ਨਹੀਂ ਵੀ ਜੇ ਤੁਹਾਡੇ ਕੋਲੇ ਸੋਨਾ ਪਿਆ ਤਾਂ ਐ ਮੰਗ ਜੋ ਨਗਦ ਪੈਸੇ ਪਏ ਨੇ, ਜਿਹਨੂੰ ਮਰਜ਼ੀ ਦਿਓ ਸੋਨਾ, ਨਾਲ ਦੀ ਨਾਲ ਪੇਮੈਂਟ ਮਿਲ ਜਾਂਦੀ।
ਹਾਂ ਸਹੀ ਗੱਲ ਆ ਬਾਈ। ਐ ਤੇ ਬਾਈ ਮੈਂ ਬੱਕਰੇ ਬੱਕਰੇ ਮੈਨੂੰ ਲੱਗਦਾ ਸੱਤਰ ਹਜ਼ਾਰ ਦੇ ਵੇਚੇ ਨੇ ਇਹਨਾਂ ਦੇ ਇਕੱਲੇ ਬੱਕਰੇ ਬੱਕਰੇ, ਜਿਹੜੀਆਂ ਇਹ ਪੱਠਾਂ ਦਾ ਆਪਾਂ ਸਾਰੀਆਂ ਰੱਖ ਲਈਆਂ ਸੀ, ਇੱਕ ਦੋ ਹੀ ਵੇਚੇ ਨੇ ਪੱਠਾਂ, ਤੇ ਸੱਤਰ ਪਝੱਤਰ ਹਜ਼ਾਰ ਦੇ ਮੈਂ ਇਕੱਲੇ ਬੱਕਰੇ ਬੱਕਰੇ ਵੇਚੇ ਨੇਗੇ ਇਦੋਂ ਪਿਛਲੇ ਸੂਏ ਦੇ।
ਠੀਕ ਹੈ, ਠੀਕ ਹੈ,
ਬਾਕੀ ਹੁਣ ਦੁੱਧ ਪਾਈ ਜਾਂਦੇ ਸੀਗੇ।
ਦੁੱਧ ਪਾਈ ਜਾਂਦਾ।
ਹਾਂ, ਵਧੀਆ ਮੁਨਾਫਾ ਬਾਈ ਜੇ।
ਸੋ ਦੋਸਤੋ ਤੈਨੂੰ ਵੀਰੇ ਕਿਵੇਂ ਲੱਗਦਾ, ਸੰਤੁਸ਼ਟ ਹੈ ਆਪਦੇ ਕੰਮ ਤੋਂ? ਮਨ ਬਾਗੋ ਬਾਗਾ ਪੂਰਾ ਕਿਸੇ?
ਮੈਂ ਬਾਈ ਪੂਰਾ ਫੁੱਲ, ਪੂਰਾ ਫੁੱਲ ਬਾਈ, ਹੁਣ ਪੂਰਾ ਬਾਗੋ ਬਾਗ ਵਾਲੇ। ਪਹਿਲਾਂ ਤਾਂ ਦੋ ਕੁ ਸਾਲ ਤਾਂ ਐ ਲੱਗਿਆ ਕਿਉਂ, ਹਾਂ ਵੀ ਵੀ ਕਿਉਂ ਬਾਈ ਕੋਈ ਕਮਾਈ ਨਹੀਂ ਸੀ ਆਈ ਹੈਗੀ, ਆਪਾਂ ਨੂੰ ਐ ਲੱਗਦਾ ਵੀ ਯਾਰ ਕੁਛ ਆਉਂਦਾ ਨਹੀਂ ਹੈਗਾ ਨਾ, ਪਰ ਹੁਣ ਆਪਾਂ ਨੂੰ ਪਤਾ ਲੱਗਦਾ ਵੀ ਜਿਵੇਂ ਹੁਣ ਸੂਆ ਪੈ ਗਿਆ ਜਿਹੜਾ, ਹੁਣ ਮੇਰੇ ਸੂਆ ਪੈਣਾ ਬਾਈ ਹੁਣ, ਫੇਰ ਆਪਾਂ ਨੂੰ ਐ ਆਉਣਾ ਵੀ ਯਾਰ ਹਾਂ ਹੁਣ ਹਾਂ ਸੂਆ ਬਾਈ ਆਊਗਾ, ਹੁਣ ਤਾਂ ਵੱਧ ਹੀ ਆਉਣਾ ਬਾਈ, ਕਿਉਂਕਿ ਪੱਠਾਂ ਵੀ ਨਾਲ ਰਲ ਗਈਆਂ ਨਾ ਜਿਹੜੀਆਂ ਨਿਆਣੀਆਂ ਸੀਗੀਆਂ ਹੁਣ ਪਿਛਲੇ ਸੂਏ 'ਚ, ਹੁਣ ਐ ਉਹ ਵੀ ਉਹ ਕਰਤੀਆਂ।
ਹਾਂ ਵੀ ਪੰਗਾ ਲੈ ਲਿਆ। ਠੀਕ ਹੈ, ਹਾਂ ਹਾਂ, ਵੀ ਲੱਖ ਡੇਢ ਲੱਖ ਦਾ ਸੂਆ ਆਉਂਦਾ ਹੁਣ ਆਪਾਂ ਨੂੰ। ਠੀਕ ਹੈ, ਠੀਕ ਹੈ, ਠੀਕ ਹੈ। ਤਾਂ ਜਾਣੀ ਕਿ ਮੰਨੋ ਵੀ ਆਪਣੀ ਸਮਾਹੀ ਚੱਲਣ ਲੱਗ ਗਈ, ਜਿਵੇਂ ਖੇਤੀ ਵਾਲਿਆਂ ਦੀ ਸਮਾਹੀ ਚੱਲਦੀ ਆ ਆਪਣੇ ਜ਼ਿਮੀਂਦਾਰ ਭਰਾਵਾਂ ਦੀ, ਹੈ ਨਾ?
ਹਾਂ ਹਾਂ ਬਾਈ, ਚੱਲਦੀ ਇਸੇ। ਹਾਂ ਬਾਈ, ਹਾਂ ਬਾਈ,
ਠੀਕ ਹੈ, ਵੀ ਆਪਣੀ ਸਮਾਹੀ ਚੱਲਣ ਲੱਗ ਗਈ, ਛੇ ਮਹੀਨਿਆਂ ਬਾਅਦ ਆਪਾਂ ਨੂੰ ਆਪਾਂ ਹਿਸਾਬ ਕਿਤਾਬ ਸਾਰਿਆਂ ਦਾ ਕਰਦੇ ਆ।
ਸਹੀ ਗੱਲ ਆ ਬਾਈ। ਜਿਵੇਂ ਹੁਣ ਆਹ ਪੱਠਾਂ ਖੜੀਆਂ ਨੇ ਹੁਣ ਮੂਹਰੇ, ਇਹ ਹਲੇ ਕਰਾਈਆਂ ਨਹੀਂ ਹੈਗੀਆਂ ਬਾਈ, ਹੁਣ ਇਹ ਦੋ ਦੋ ਦੰਦ ਨਹੀਂ ਗੀਆਂ, ਇਹ ਛੇ ਛੇ ਦੰਦ ਤੇ ਜਾ ਕੇ ਆਪਾਂ ਕਰਾਵਾਂਗੇ ਇਹਨਾਂ ਨੂੰ ਕ੍ਰਾਸ, ਫੇਰ ਬਾਈ ਮੂਹਰੇ ਫਿਰ ਇਹ ਵੀ ਹੁਣ ਨਾਲ ਰਲ ਜਾਣਗੀਆਂ।
ਠੀਕ ਹੈ, ਠੀਕ ਹੈ,
ਚੱਲ ਹਨਾ।
ਠੀਕ ਹੈ।
ਹਾਂ
ਚਲੋ ਵੀਰੇ, ਇਹ ਵੀਰੇ ਮਿਸਾਲ ਹੈ ਸਾਡਾ ਵੀਰ, ਤੇ ਅਗਲੀਆਂ ਵੀਡੀਓ ਦੇ ਵਿੱਚ ਵੀ ਤੁਹਾਨੂੰ ਹੋਰ ਜਿਹੜਾ ਜਾਣਕਾਰੀ ਦੇਵਾਂਗੇ, ਜਦੋਂ ਸੂਆ ਪਊਗਾ ਉਦੋਂ ਵੀ ਜਾਣਕਾਰੀ ਦੇਵਾਂਗੇ, ਬਾਈ ਨੂੰ ਫੇਰ ਮਿਲਾਂਗੇ, ਲਗਭਗ ਮਿਲਦੇ ਰਿਹਾ ਕਰਾਂਗੇ। ਸੋ ਦੋਸਤੋ ਅਜਿਹੇ ਨੌਜਵਾਨਾਂ ਦੀ ਸਾਡੇ ਪੰਜਾਬ ਨੂੰ ਲੋੜ ਹੈ ਜਿਹੜੇ ਲੋਕਾਂ ਦੀ ਸੁਣਨ ਤੋਂ ਬਿਨਾਂ ਆਪਣੇ ਕਿੱਤਿਆਂ ਵੱਲ ਨੂੰ ਤੁਰ ਰਹੇ ਨੇ। ਇਹ ਵੀਰੇ ਨੇ ਬਹੁਤ ਵਧੀਆ ਕਿੱਤਾ ਚੁਣਿਆ, ਵਧਾਈ ਦਾ ਪਾਤਰ ਹੈ ਮੇਰਾ ਵੀਰ। ਸੋ ਮੈਂ ਤਾਂ ਇਹੀ ਕਹੂੰਗਾ ਵੀਰੇ ਲੱਗਿਆ ਰਹਿ, ਲੋਕਾਂ ਦਾ ਕੰਮ ਆ, ਠੀਕ ਆ, ਮਿਹਣੇ ਮਾਰਨਾ, ਮਿਹਣੇ ਸਾਨੂੰ ਵੀ ਮਾਰਦੇ ਤੇ ਮੇਰੇ ਨਾਲ ਮੇਰਾ ਛੋਟਾ ਭਤੀਜ ਹੁੰਦਾ ਹੁਸਨਾ, ਅਸੀਂ ਜਿਹੜੀ ਵੀਡੀਓ ਦੇ ਵੀ ਇਹ ਕੈਮਰਾਮੈਨ ਆ ਭਾਈ ਸਾਡਾ, ਕਦੇ ਇਹਦੇ ਨਾਲ ਬੈਠ ਕੇ ਵੀ ਵੀਡੀਓ ਬਣਾਵਾਂਗੇ ਆਪਾਂ ਹਨਾ।
ਕਹਿਣਾ ਬਾਈ, ਹਾਂ ਮਿਹਣੇ ਮਾਰਨਾ। ਹਾਂ ਹਾਂ, ਸਹੀ ਗੱਲ ਆ ਬਾਈ।
ਤੇ ਇਹਨੂੰ ਵੀ ਟੀਚਰਾਂ ਕਰਦੇ ਵੀ ਗੋਗੀ ਨਾਲ ਕੀ ਕਰਦਾ ਫਿਰਦਾ। ਤੇ ਹੁਣ ਬਾਬੇ ਨਾਨਕ ਨੇ ਸਾਡੀ ਵੀ ਬਾਂਹ ਫੜੀ ਆ ਥੋੜੀ ਜੀ। ਅਗਲੀ ਵੀਡੀਓ ਤੁਹਾਨੂੰ ਦੱਸਾਂਗੇ, ਉਦੋਂ ਲਈ ਧੰਨਵਾਦ ਦੋਸਤੋ। ਵੀਡੀਓ ਚੰਗੀ ਲੱਗੇ ਸ਼ੇਅਰ ਜ਼ਰੂਰ ਕਰਿਓ। ਮੈਂ ਇਸ ਵੀਡੀਓ ਰਾਹੀਂ ਇਹ ਬਣਾਉਣ ਦਾ ਸਾਡਾ ਮਕਸਦ ਇਹ ਆ ਵੀ ਵੀਰੇ ਪੰਜਾਬ 'ਚ ਬਹੁਤ ਕੰਮ ਆ ਜਿੱਤੇ ਹਨਾ, ਬੰਦਾ ਕਰਨ ਵਾਲਾ ਚਾਹੀਦਾ।
ਬਹੁਤ ਕੰਮ ਆ ਬਾਈ, ਜਿਹਨੇ ਕਰਨਾ ਬਾਈ ਕਰਨ ਵਾਲਾ ਚਾਹੀਦਾ
ਜੇ ਤੁਸੀਂ ਕਹੋ ਤੁਸੀਂ ਕੈਨੇਡਾ 'ਚ ਜਾ ਕੇ ਗਧੇ ਬਣ ਕੇ,
ਬਾਈ। ਹੁਣ ਆਪਣੇ ਲਵੇ ਬੱਕਰੀਆਂ ਦੇ ਨਾਲ ਨਾਲ ਆਪਣਾ ਮੈਸਾਂ ਦਾ ਵੀ ਵਧੀਆ ਨਾ, ਦਸ ਬਾਰਾਂ ਪਸ਼ੂ ਵਧੀਆ ਮੈਸਾਂ ਦਾ ਬਾਈ।
ਉਹ ਆਪਾਂ ਮੈਸਾਂ ਵਾਲੀ ਕੱਲ੍ਹ ਨੂੰ ਪਾਵਾਂਗੇ ਜਾਂ ਪਰਸੋਂ ਨੂੰ ਪਾਵਾਂਗੇ।
ਹਾਂ ਹਾਂ ਬਾਈ, ਤੇ ਉਹ ਵੀ ਹਾਂ ਹਾਂ
ਇਹ ਅੱਜ ਆਪਣਾ ਬੱਕਰੀਆਂ ਦਾ ਹੀ ਟੌਪਿਕ ਆ। ਸੋ ਦੋਸਤੋ ਉਧਰ ਜਾ ਕੇ ਗਧੇ ਬਣਨ ਨਾਲੋਂ, ਸ਼ਿਫਟਾਂ ਲਾਉਣ ਨਾਲੋਂ ਚੰਗਾ ਇਹ ਇੱਥੇ ਤੁਸੀਂ ਆਪਦੇ ਮਾਲਕ ਬਣ ਕੇ ਆਪਦਾ ਕੰਮ ਕਰੋ।
ਹਾਂ ਇੱਥੇ ਹੀ ਕੰਮ ਕਰ ਲਓ ਬਾਈ। ਹਾਂ, ਕੰਮ ਕਰ ਲਓ ਬਾਈ, ਨਾਲੇ ਵਧੀਆ ਬਾਈ।
ਠੀਕ ਹੈ ਜੀ। ਸੋ ਵੀਡੀਓ ਚੰਗੀ ਲੱਗੇ ਤਾਂ ਸਾਡੀ ਵੀਡੀਓ ਨੂੰ ਸ਼ੇਅਰ ਕਰਿਓ। ਸਾਡਾ ਚੈਨਲ ਹੈ Gogi Tibbe Wala, ਸਬਸਕ੍ਰਾਈਬ ਜ਼ਰੂਰ ਕਰਿਓ ਵੀਰੇ। ਸੋ ਅਗਲੀ ਵੀਡੀਓ ਦੇ ਵਿੱਚ ਜੀਤੇ ਨਾਲ ਫੇਰ ਗੱਲ ਕਰਾਂਗੇ। ਮੱਝਾਂ ਵੀ ਬਾਈ ਕਹਿੰਦਾ ਕਾਫੀ ਰੱਖੀਆਂ ਹੋਈਆਂ, ਉਹਨਾਂ ਬਾਰੇ ਗੱਲ ਕਰਾਂਗੇ। ਸੋ ਉਦੋਂ ਤੱਕ ਧੰਨਵਾਦ ਦੋਸਤੋ, ਹੱਸਦੇ ਵਸਦੇ ਰਹੋ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।